Welcome to Punjabi Hindi class. ਆਜੋ ਕਾਪੀ ਪੈਨਸਲ ਲੈ ਕੇ counting ਸਿੱਖੀਏ, ਗਿਣਤੀ ਸਿੱਖੀਏ। ਅੱਜ ਅਸੀਂ ਸਿੱਖਾਂਗੇ ਇਕਿਆਸੀ ਤੋਂ ਨੱਬੇ ਤੱਕ। ਇਕਿਆਸੀ, ਇਕਾਸੀ, ਇਕਿਆਸੀ ਵੀ ਬੋਲ ਦਿੰਦੇ ਆ ਨਾ ਬੋਲ ਚਾਲ ਦੀ ਬੋਲੀ 'ਚ। ਸੋ let's start. ਅੱਸੀ ਇੱਕ, ਇਕਿਆਸੀ, ਅੱਸੀ ਦੋ, ਬਿਆਸੀ, ਅੱਸੀ ਤਿੰਨ, ਤਰਿਆਸੀ, ਤਰਿਆਸੀ, ਅੱਸੀ ਚਾਰ, ਚੁਰਾਸੀ, ਅੱਸੀ ਪੰਜ, ਪਚਾਸੀ, ਅੱਸੀ ਛੇ, ਤਰਿਆਸੀ, ਰਿਆਸੀ, ਰਿਆ ਰਿਆਸੀ, ਤਰਿਆਸੀ। ਉਹ ਤਰ ਆਸੀ ਬਣ ਜਾਣਾ ਸੀ, ਰਿਆਸੀ ਬੋਲਦੇ ਆ, ਤਰਿਆਸੀ। ਅੱਸੀ ਚਾਰ, ਚੁਰਾਸੀ, ਅੱਸੀ ਪੰਜ, ਪਚਾਸੀ, ਅੱਸੀ ਛੇ, ਛਿਆਸੀ, ਅੱਸੀ ਸੱਤ, ਸਤਾਸੀ, ਅੱਸੀ ਅੱਠ, ਅਠਾਸੀ, ਅੱਸੀ ਨੌ, ਉਣਾਨਵੇਂ, ਨੌ ਜ਼ੀਰੋ, ਨੱਬੇ। ਨਾਈਨਟੀਨ ਨੂੰ ਕਹਿੰਦੇ ਆ ਨੱਬੇ। ਇਰੇਜ਼ੇਬਲ ਆ ਤੇ ਛੇਤੀ ਮਾੜਾ ਜਿਹਾ ਟੱਚ ਹੋਵੇ ਤਾਂ ਅਰੇਜ਼ ਹੋ ਜਾਂਦਾ। ਹੁਣ ਅਸੀਂ ਹਿੰਦੀ 'ਚ ਪੜਾਂਗੇ। ਇੱਥੇ ਵੀ ਇਕਿਆਸੀ ਬੋਲਦੇ ਹਾਂ, ਇੱਥੇ ਵੀ ਇਕਿਆਸੀ ਹੈ ਨਾ। ਈ ਕ ਅੱਧਾ ਯ, ਯ ਕੋ ਆ, ਸਾ ਕੋ ਬੜੀ ਈ। ਇਕਾਸੀ, ਇਕਿਆਸੀ, ਬਿਆਸੀ, ਤਰਾਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅੱਧਾ ਤ ਨਾਲ, ਠੀਕ ਆ, ਪੂਰਾ ਤ, ਤ ਦੇ ਨਾਲ ਅੱਧਾ, ਅਠਾਸੀ, ਪਹਿਲਾਂ ਟ ਪਾਇਆ, ਟ ਦੇ ਥੱਲੇ ਅੱਧਾ ਠ ਪਾਇਆ, ਨਵਾਸੀ, ਨੱਬੇ, ਇਕਿਆਸੀ, ਇਕਿਆਸੀ, ਬਿਆਸੀ, ਬਿਆਸੀ, ਤਰਿਆਸੀ, ਤਿਰਾਸੀ, ਚੁਰਾਸੀ, ਚੌਰਾਸੀ। ਇੱਥੇ ਔਂਕੜ ਇਹਨਾਂ ਦਾ ਕਨੌੜੇ ਵਾਲੀ ਮਾਤਰਾ ਬੜੇ ਓਕੀ। ਪਚਾਸੀ, ਪਚਾਸੀ, ਛਿਆਸੀ, ਛਿਆਸੀ, ਸਤਾਸੀ, ਸਤਾਸੀ, ਤ ਅੱਧਾ, ਅਠਾਸੀ, ਅਠਾਸੀ, ਅ ਟ ਪੈਰ 'ਚ ਅੱਧਾ ਠ ਆ ਕੀ ਮਾਤਰਾ, ਉਣਾਨਵੇਂ, ਨਵਾਸੀ, ਨੱਬੇ, ਨੱਬੇ। ਇੱਥੇ ਥੋੜ੍ਹਾ ਜਿਹਾ ਸਾਨੂੰ ਉਹਨਾਂ ਨੇ ਇਹਦੀ ਸਾਊਂਡ ਇਹਦੇ ਨਾਲ ਨਹੀਂ ਰਲਦੀ ਨਾ ਹਿੰਦੀ 'ਚ, ਨਵਾਸੀ ਉੱਪਰਲੇ ਨਾਲ ਰਲਦੀ ਆ, ਸ ਸ ਸ ਸ ਸ ਸ ਦੀ ਸਾਊਂਡ ਆਉਂਦੀ ਨਾ। ਰਾਈਮਿੰਗ ਵਰਡ ਦੇਖੀਏ ਤਾਂ ਸੀ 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 ਚੱਲਦਾ। ਆਪਣੇ ਹਮੇਸ਼ਾ ਨੱਬੇ ਤੋਂ ਜਿਹੜਾ ਵੀ ਪੂਰਾ ਨੰਬਰ ਆ, ਉਹ ਤੋਂ ਪਹਿਲੇ ਵਾਲੇ ਨੰਬਰ 'ਤੇ ਊਣਾ ਨੰਬਰ ਜਿਹੜਾ ਹੁੰਦਾ, ਉਹਦੀ ਸਾਊਂਡ ਲਾਸਟ ਜਿਹੜੀ ਰਾਈਮਿੰਗ ਵਰਡ ਉਹ ਚੇਂਜ ਹੋ ਜਾਂਦਾ।
ਬੋਲਣ ਨੂੰ ਸੇਮ ਹੀ ਆ। ਇਕਿਆਸੀ, ਇਕਿਆਸੀ, ਇਹਨੂੰ ਇਕਾਸੀ ਵੀ ਕਹਿ ਦਿੰਦੇ ਆ। ਇਕਿਆਸੀ ਬੋਲਣ ਲੱਗੇ ਬੋਲ ਚਾਲ ਦੀ ਬੋਲੇ ਚ ਇਕਿਆਸੀ ਕਹਿ ਦਿੰਦੇ ਆ ਨਾ, ਇਕਿਆਸੀ। ਆ ਈੜੀ ਨੂੰ ਜਿਵੇਂ ਆਪਾਂ ਖਾ ਜਾਂਦੇ ਆ, ਇਕਿਆਸੀ, ਇਕਿਆਸੀ। ਬਿਆਸੀ ਸੇਮ ਹੀ ਆ, ਬਿਆਸੀ। ਤਿਰਾਸੀ, ਤਿਰਾਸੀ ਹੋ ਗਿਆ। ਚੁਰਾਸੀ, ਚੁਰਾਸੀ ਹੋ ਗਿਆ। ਇੱਥੇ ਵੀ ਤਿਰਾਸੀ ਕਹਿ ਦੋਗੇ ਤਾਂ ਰੋਂਗ ਨਹੀਂ ਹੋਊਗਾ, ਹਨਾ। ਕੁਛ ਕੁ ਸ਼ਬਦ ਨੇ ਇੰਨੇ ਘੁਲ ਮਿਲ ਗਏ ਨੇ ਇੱਕ ਦੂਸਰੇ 'ਚ, ਹਿੰਦੀ, ਪੰਜਾਬੀ ਜਾਂ ਹੋਰ ਲੈਂਗੁਏਜ ਦੇ, ਕਿ ਉਹ ਸਾਨੂੰ ਅਸੀਂ ਇੱਥੇ ਪਰਫੈਕਸ਼ਨ ਨਹੀਂ ਦੇਖਣੀ ਵੀ ਪਰਫੈਕਟ ਪੰਜਾਬੀ 'ਚ ਕੀ ਕਹਿੰਦੇ। ਅਸੀਂ ਇਹ ਦੇਖਣਾ ਜੋ ਸਾਡੇ ਨਾਲ ਪੰਜਾਬੀ 'ਚ ਗੱਲ ਕਰਦਾ ਜਾਂ ਕੋਈ ਹਿੰਦੀ 'ਚ ਗੱਲ ਕਰਦਾ, ਉਹਦਾ ਐਕਚੁਅਲੀ ਮੀਨਿੰਗ ਕੀ ਆ, ਇੰਗਲਿਸ਼ 'ਚ ਉਹਦਾ ਕੀ ਹੈ। ਜਿਵੇਂ ਹੁਣ ਅਸੀਂ ਤਿਰਾਸੀ ਬੋਲਦੇ ਆ, ਹਿੰਦੀ 'ਚ ਤਿਰਾਸੀ ਕਹਿੰਦੇ ਆ, ਤੇ ਅਸੀਂ ਦੇਖਣਾ ਕਿ ਤਿਰਾਸੀ ਦੇ ਹੀ ਨਾਮ ਨੇ, ਹਨਾ। ਤੇ ਇੱਦਾਂ ਸੋ ਦੇਖਦੇ ਰਹੋ ਲਗਾਤਾਰ ਵੀਡੀਓ, ਕੰਪਲੀਟ ਹੋਣ ਵਾਲੀ ਹੈ ਸਾਡੀ counting. Thank you, ਧੰਨਵਾਦ।